ਸੁਬੀਰ ਬਾਬਲ ਜੀ ਕਹਿੰਦੇ ਪਾਣੀ ਚ ਬਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲਦੀ ਹੁਣ ਉਹ ਕਹਿਣਗੇ ਪਾਣੀ ਵਾਲੀ ਬਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਛੁੱਟ ਜਾਏਗੀ ਫਿਰ ਹੋਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾ ਨੂੰ ਹਲਾਵਾਗਾ ਤੇ ਫਿਰ بارش ਹੋਇਆ ਕਰੇ ਉਹ ਸੁਬੀਰ ਜੀ ਇਹ ਵੀ ਕਹਿ ਸਕਦੇ ਕਦੇ ਸੁਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬਸ ਫੜ ਕੇ ਠਾਣੇ ਚ ਦੇ ਸਕਦਾ ਹੈ ਰਾਜਾ ਵੜਿੰਗ ਇਸ ਕਰਕੇ ਸਪਨੇ ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਹੋਰੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਪੀਆਰਟੀਸੀ ਦੀ ਬੱਸ ਚੜਜੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚਲਾਂਗਾ ਕੱਲ ਪਰਸੋਂ ਬੱਸ ਅਡੇ ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹਾਂਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦਾ ਹਾਂ ਕਿ ਉਹ ਕਹਿਣਗੇ ਕਿ ਰਾਜਾ ਵਰਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅਜ ਤੱਕ ਕਰਿਆ ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣੇ ਮर्यादा ਤੋਂ ਥੱਲੇ ਹੋ ਜਾਏਗਾ ਵੱਡੇ ਟਾਈਮ ਦੇ ਉੱਤੇ ਸਰਕਾਰ ਦੇ ਟਾਈਮ ਦੇ ਉੱਤੇ 650 ਕਰੋੜ ਲੈ ਕੇ ਆਏ ਸੀ ਰਵਨੀ ਸਿੰਘ ਮਿੱਟੂ ਲੱਗਦਾ ਕਿ ਉਹਨਾਂ ਨੇ ਕੰਮ ਕੀਤਾ ਮੈਨੂੰ ਪਤਾ ਨਹੀਂ ਇਹ ਕਿਹੜਾ 650 ਕਰੋੜ ਰੁਪਇਆ ਆਇਆ ਜਾਂ ਕਿੱਥੇ ਆਇਆ ਕੁੜੀ ਸ਼ੋਮੀ ਦਾ ਲੈਟਰ ਕਿ 650 ਕਰੋੜ ਰੁਪਇਆ ਕਿੱਥੋਂ ਆਇਆ ਕਾਗਜੀ ਪੱਤਰੀ ਆਇਆ ਜਿੰਨਾ ਚਿਰ অথੈਨਟੀਸਿਟੀ ਸਗੀ ਕੋਈ ਨਾ ਹੋਵੇ ਕਿਸੇ ਤੋਂ ਸੁਣੀ ਸੁਣਾਈ ਗੱਲ ਵੇਰ ਇਜ਼ ਦੈਟ 650 ਕਰੋੜ ਮਿੱਟੂ ਬਿਟੂ ਜਿੱਤਿਆ ਰਹੇ ਸੀ ਮਿੱਟੂ ਜੀ ਨੇ ਕਿਹਾ ਕਰ ਨਹੀਂ ਚ ਮੈਨੂੰ ਅਰੀ ਚਿੱਠੀ ਅਲਾਟਮੈਂਟ ਸਿਸਟਮ ਕਿਨੇ ਦਿੱਤਾ ਉਹ ਪਤਾ ਲੱਗਣਾ ਚਾਹੀਦਾ ਹੈ ਕੌਣ ਲੈ ਕੇ ਆਇਸੀ ਸਰ ਕੇਂਦਰ ਸਰਕਾਰ ਨੂੰ ਲੈ ਕੇ ਆਇਸੀ ਮੈਂ ਮੈਂ ਕੀ ਦੱਸਣ ਸਬੂਤ ਕਰਨ ਹਾਂ ਸਮਾਰਟ ਸਿਟੀ ਪ੍ਰੋਜੈਕਟ ਦੇ ਤਰ੍ਹਾਂ ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ ਨਾਟ ਬਿਕੋਜ਼ ਆਫ ਲੁਧਿਆਣਾ ਬਿੱਟੂ ਕਰਕੇ ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਇਆ ਤਾਂ ਪਲੀਜ਼ ਮੈਨੂੰ ਦੱਸਣ ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸਰ ਉਹ ਕਹਿੰਦੇ ਕਾਂਗਰਸ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਤਾਂ ਹੀ ਐਸੀ ਕਰਕੇ ਉਹ ਯਾਰ ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ ਅਸੀਂ ਕਿਵੇਂ ਰੋਕਿਆ ਕੰਮ ਕਰਨ ਤੋਂ ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਰੋਕ ਰਿਆ ਸੀ ਤੇ ਦੈਟਸ ਵਾਈ ਮੈਂ ਕਿਹਾ ਇਹ ਗੋਸ਼ਟੀ ਤਰ੍ਹਾਂ ਹੈ ਕੰਮ ਕੀ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਮਿੱਟੂ ਨਾਮ ਦਾ ਇੱਕ ਐਮਪੀ ਹੈਗਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਸੋ ਟੈਲੀਫੋਨ ਕਰਨ ਟੈਲੀਫੋਨ ਚੱਕਰ ਤੇ ਕੋਈ ਰੋਕ ਸੀ ਰਹੂ ਗੰਦੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਲੋਕਾਂ ਦੇ ਮੰਨ ਦੀ ਵੀੜਾ ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ ਕਿਸੇ ਨੇ ਵੇਖਿਆ ਗਊਸ਼ਾਲਾ ਦਾ 올 ਰਿਕਾਰਡ ਕਢਾ ਲਓ 10 ਸਾਲਾਂ ਦੀ ਕਾਲ ਰਿਕਾਰਡ ਕਢਾਓ ਜਿੰਨੀਆਂ ਕਾਲਸ ਮਿੱਟੂ ਜੀ ਨੇ ਰਿਸਿਵ ਕੀਤੀਆਂ ਹੋਣੀਆਂ ਉਹਨੀਆਂ ਤਾਂ ਮੈਂ ਦੱਸ ਦਿਨਾ ਚ ਰਿਸਿਵ ਕਰ ਲੈਂਦਾ ਸਰ ਸਰਕਾਰੀ ਕੋਠੀ ਦਾ ਕਿਰਾਇਆ ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ ਸਰ ਪਰ ਕਿਤੇ ਨਹੀਂ ਹੁਣ ਐਨਓਸੀ ਜਿਹੜੀ ਆ ਉਹ ਲੈਂਡ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ ਹੁਣ ਦੇ ਦੇਗਾ ਹੋ ਵੀ ਹੋ ਵੀ ਜਿਹੜੀਆਂ ਸਰਕਾਰੀ ਕੋਠੀਆਂ ਇਹ ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ ਚ ਸਿਮਟ ਕੇ ਰਹਿ ਗਏ ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰ ਪਾਤਾ ਸਵਾਲੀਆ ਚਿੰਨ ਖੜਾ ਕਰਦਾ ਸਰ ਸਰ ਮੈਂ ਤੁਹਾਨੂੰ ਇਹ ਵੀ ਕਹਾਂਗਾ ਬਿੱਟੂ ਜੀ ਹੈਲੋ ਬਿੱਟੂ ਜੀ ਮੈਂ ਸਮਝਦਾ ਕਿ ਜਿਵੇਂ ਚੋਣਵੀ ਸੈਲਾਨੀ ਲੁਧਿਆਣੇ ਚੋਂਦਾ ਹੈ ਉਹ ਇਸ ਤਰ੍ਹਾਂ ਆਉਂਦੇ ਹੈ ਇਹਨਾਂ ਦਾ ਨਾਮ ਰੱਖਿਆ ਮੈਂ ਚੋਣਵੀ ਸੈਲਾਨੀ ਯਾਨੀ ਕਿ ਟੂਰਿਸਟ ਇਲੈਕਟਰੋਲ ਟੂਰਿਸਟ ਜਿਹੜਾ ਚੋਣ ਹੁੰਦਾ ਹੈ ਉਦੋਂ ਬਿੱਟੂ ਜੀ ਵਿਖਦੇ ਹੈ ਇਹ ਚੋਣਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਸੁਭੀਰ ਕੀ ਕਿਹਾ ਸੁਭੀਰ ਜੀ ਨੇ ਕਹਿੰਦੇ ਬਸਾਂ ਨੂੰ ਟ੍ਰਾਂਸਪੋਰਟ ਮੰਤਰੀ ਰਹੇ ਨੇ ਕਹਿੰਦੇ ਘਟਾਲਾ ਬੜਾ ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵਿੜਿੰਗ ਨੇ ਫੜੀਆਂ ਬਿਤ ਵਾਰੀ ਵਾਰੀ ਸੁਪਨੇ ਚ ਆਦਰੀਆਂ ਸੁਬੀਰ ਸਿੰਘ ਬਾਦਲ ਜੀ ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਹਵੇਂ ਦੇਣਾ ਪੈਣਾ ਹੈ 60 ਸਾਲਾਂ ਦੀ ਉਮਰ ਚ ਕਦੇ ਸੁਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਠਾਣੇ ਚ ਦੇ ਸਕਦਾ ਹੈ ਰਾਜਾ ਵੜਿੰਗ ਇਸ ਕਰਕੇ ਸਪਨੇ ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਉਰੇ ਤੇ ਰਾਜੇ ਵੜਿੰਗੜੇ ਨੱਥ ਪਾਈ ਤੇ ਰੋਜਾਨਾ ਬੱਦਲ ਆ ਲੈਣੀਆਂ ਬੱਸਾਂ ਫੜਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਪੀਆਰਟੀਸੀ ਦੀ ਬੱਸ ਚੜਜੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦੇ ਆ ਕਿ ਉਹ ਕਹਿਣ ਕਿ ਕਿ ਰਾਜਾ ਵਿਰਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਤੇ ਰਿਹਾ ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣੇ ਮਰਿਆਦਾ ਤੋਂ ਥੱਲੇ ਹੋ ਜਾਏਗਾ ਉਹ ਹਾਂ ਉਹ ਤਾਂ ਪਾਣੀ ਵਾਲੀ ਬੱਸ ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਪਾਣੀ ਚ ਬੱਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲੀ ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਛੁੱਟ ਜਾਏਗੀ ਫੇਰ ਹੋਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ بارش ਹੋਇਆ ਕਰੇਗੀ ਉਹ ਸੁਬੀਰ ਜੀ ਇਹ ਵੀ ਕਹਿ ਸਕਦੇ